ਜੋ ਮੇਰੇ ਨਾਲ ਹੋਇਆ, ਕਦੀ ਕਿਸੇ ਨਾਲ ਨਾ ਹੋਵੇ।
ਕੀ ਹੋਇਆ ਕੀ ਸੀ? ਹੋਇਆ
ਅਸੀਂ ਜਾਣਦੇ ਇੱਕ ਦੂਜੇ ਨੂੰ, ਸਾਡੇ ਚ ਅੰਡਰਸਟੈਂਡਿੰਗ ਕਾਫੀ ਵਧੀਆ, ਪਰ ਪਤਾ ਨਹੀਂ ਕੀ ਹੋਇਆ ਕਿ ਮੈਂ ਉਹਨੂੰ ਕਿਹਾ ਕਿ ਮੈਂ ਨਹੀਂ ਜਾਣਾ ਉੱਥੇ, ਕਹਿੰਦਾ ਜਾਣਾ। ਉਹਨੇ ਕੰਡੀਸ਼ਨਸ ਰੱਖੀਆਂ, ਮੈਂ ਨਹੀਂ ਮੰਨੀਆਂ।
ਕੀ?
ਉਹ ਕਹਿੰਦਾ ਇੰਨੇ ਪੈਸੇ ਚਾਹੀਦੇ, ਪੰਜ
ਕਿੰਨਾ?
ਪੰਜ ਲੱਖ।
ਪੰਜ ਲੱਖ।
ਨਾ ਮੈਂ ਕੀਤੀ ਹੈ ਕਿਉਂਕਿ ਮੈਂ ਨਹੀਂ ਕਰਨਾ ਚਾਹੁੰਦੀ, ਮੈਂ ਕਿਉਂ ਦਹੇਜ ਦੇਵਾਂ? ਨਾ ਮੈਂ ਕੀਤੀ। ਰਾਤ ਤੱਕ ਸਭ ਠੀਕ ਹੀ, ਸਵੇਰ ਤੱਕ ਵੀ ਠੀਕ ਹੀ। ਜਦੋਂ ਮੈਂ ਕਿਹਾ ਕਿ ਨਹੀਂ, ਮੈਂ ਗੱਲ ਕਲੀਅਰ ਕਰਨੀ ਹੈ ਕਿ ਮੈਂ ਨਹੀਂ ਜਾਣਾ ਲਖਨਊ, ਫਿਰ ਉਹਨਾਂ ਨੇ ਕਿਹਾ ਕਿ ਨਹੀਂ, ਬਾਹਰ ਹੋ ਕੇ ਆਈ ਹਾਂ ਤੇ ਮੇਰਾ ਵਿਆਹ ਹੋ ਕੇ ਹੀ ਰਹਿਣਾ, ਤੇ ਮੈਨੂੰ ਦੇਣਾ ਹੀ ਪੈਣਾ।
ਬੰਦ ਕਰ ਦੇ।
ਇਹ ਮੇਰੀ ਹਿੰਮਤ ਹੀ ਕਿ ਮੈਂ ਨਾ ਕੀਤੀ। ਮੈਨੂੰ ਕੋਈ ਰਿਗਰੈਟ ਨਹੀਂ ਹੈ ਕਿ ਮੈਂ ਨਾ ਕੀਤੀ, ਨਾ ਮੈਨੂੰ ਕੋਈ ਸ਼ਰਮਿੰਦਗੀ ਹੈ। ਮੇਰਾ ਵਿਆਹ ਕੱਲ੍ਹ ਨੂੰ ਹੁੰਦਾ ਹੋਵੇ, ਨਹੀਂ ਹੁੰਦਾ ਨਾ ਹੋਵੇ, ਪਰ ਮੈਨੂੰ ਕੋਈ ਰਿਗਰੈਸ਼ਨ ਨਹੀਂ ਹੈਗਾ ਇਸ ਗੱਲ ਦਾ। ਹੋ ਸਕਦਾ ਮੇਰਾ ਵਿਆਹ ਹੋ ਜਾਂਦਾ, ਮੈਨੂੰ ਰਾਤੀ ਇੰਨੀ ਗੱਲ ਕਹਿ ਦਿੰਦਾ।
ਉਹ ਪੈਸੇ ਕਾਹਦੇ ਮੰਗਦਾ ਸੀ, ਕਿੱਥੇ ਜਾਣ ਵਾਸਤੇ?
ਵੀਜ਼ਾ ਲੱਗਣ ਦੇ, ਵੀਜ਼ਾ ਲੱਗਣ ਦੇ ਵੈਸੇ ਮੈਂ ਨਾਲ ਤਾਂ ਹੀ ਖੜਨਾ ਅਗਰ ਵੀਜ਼ਾ ਲੱਗੇਗਾ। ਲੇਕਿਨ ਸਾਡੀ ਗੱਲ ਪਹਿਲਾਂ ਕਲੀਅਰ ਹੋ ਚੁੱਕੀ ਸੀ ਕਿ ਮੈਂ ਇੰਡੀਪੈਂਡੈਂਟ ਹੈਗੀ ਹਾਂ, ਪੜ੍ਹੀ ਲਿਖੀ ਹਾਂ, ਮੈਂ ਕੁਛ ਨਹੀਂ ਲੈ ਕੇ ਜਾਣਾ। ਆ ਮੇਰੇ ਮੈਨੂੰ ਹੁੰਦਾ ਪਿਆ, ਮੈਂ ਤਿਆਰ ਹੋ ਕੇ ਬੈਠੀ ਹਾਂ। ਹੁੰਦਾ ਤੇ ਹੈਗਾ ਹੀ ਹਰ ਇੱਕ ਕੁੜੀ ਨੂੰ, ਸਭ ਨੂੰ ਹੁੰਦਾ, ਭਾਵੇਂ ਮੈਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਹਿੰਮਤ ਵਾਲੀ ਸਮਝਾਂ, ਪਰ ਹੁੰਦਾ ਸਭ ਨੂੰ ਹੈ। ਮੈਂ ਹਿੰਮਤ ਵਿਖਾਈ, ਮੈਂ ਅੱਗੇ ਹੋ ਕੇ ਖੜੀ ਹੋਈ। ਹਾਂ, ਮੈਂ ਨਹੀਂ ਦੇਣਾ ਚਾਹੁੰਦੀ, ਮੈਂ ਇਸ ਬੰਦੇ ਨਾਲ ਨਹੀਂ ਵਿਆਹ ਕਰਨਾ ਚਾਹੁੰਦੀ ਜਿਹੜਾ ਆਪਣੀ ਇਸ ਮੌਕੇ ਤੇ ਮੈਨੂੰ ਇਸ ਤਰ੍ਹਾਂ ਡਿਮਾਂਡ ਕਰੇਗਾ। ਮੈਂ ਪੈਸੇ ਚਾਹੀਦੇ ਨੇ, ਮੇਰੇ ਨਾਲ ਪਿੰਡ ਆਣ ਕੇ ਰਹਿ। ਮੈਂ ਨਹੀਂ ਕਰ ਸਕਦੀ ਇੱਦਾਂ। ਦੋ ਸਾਲ ਹੋ ਗਏ ਨੇ, ਮੈਂ ਜਾਣਦੀ ਹਾਂ।
ਕਿੱਥੋਂ?
ਫੇਸਬੁੱਕ ਤੇ ਅਸੀਂ ਮਿਲੇ ਸੀ।
ਹੂੰ।
ਉਹਨਾਂ ਦੀ ਭਤੀਜੇ ਮੇਰੇ ਕੋਲ ਪੜ੍ਹਦੀਆਂ। ਹਾਂਜੀ।
ਹੈ ਜੀ।
ਹਾਂਜੀ, ਡੇਢ ਸਾਲ ਹੋ ਗਏ ਨਿਊਜ਼ੀਲੈਂਡ ਚਲ ਗਏ।
ਅੱਛਾ ਜੀ।
ਇਹੀ ਅੰਡਰਸਟੈਂਡਿੰਗ ਹੀ, ਵਿਆਹ ਕਰਨਾ ਹੀ ਤੇ ਅਸੀਂ ਆਏ ਆ ਇੱਥੇ, ਇੱਥੋਂ ਤੱਕ ਪਹੁੰਚੇ ਆ, ਪਰ ਸਡਨਲੀ ਇਹਨੇ ਭਰਨ ਵਾਸਤੇ ਕਹਿਤਾ ਤੇ ਮੈਂ ਨਹੀਂ ਕਰ ਸਕਦੀ ਏਦਾਂ, ਮੈਂ ਨਹੀਂ ਕਰ ਸਕਦੀ। ਐਸੀ ਗੱਲ ਨਹੀਂ ਹੈ ਕਿ ਆਪਾਂ ਜਾਣਦੇ ਨਹੀਂ ਇੱਕ ਦੂਜੇ ਨੂੰ ਜਾਂ ਆਪਾਂ ਗੱਲ ਨਹੀਂ ਕੀਤੀ ਹੋਈ। ਅਸੀਂ ਗੱਲਬਾਤ ਕਰਦੇ ਰਹੇ ਆ ਤੇ ਮੈਂ ਇੱਥੋਂ ਤੱਕ ਇਹ ਵਾਲਾ ਦਿਨ ਕਿਹਾ ਹੈ ਨਾ ਕਿ ਮੇਰਾ ਆਹ ਦਿਨ ਆ ਜੇ, ਮੈਂ ਤਿਆਰ ਹੋ ਕੇ ਚੂੜਾ ਪਾ ਕੇ ਬੈਠੀ ਹਾਂ ਸਿਰਫ ਇਸ ਦਿਨ ਵਾਸਤੇ, ਨਾ ਕਰਨ ਵਾਸਤੇ ਨਹੀਂ ਮੈਂ ਬੈਠੀ।
ਤੇ ਪੈ-
ਹਾਂ, ਮੈਂ ਉਹੀ ਸਾਫ਼ ਲਫ਼ਜ਼ਾਂ 'ਚ ਕਿਹਾ ਹੈ ਕਿ ਮੈਂ ਇੱਕ ਰੁਪਿਆ ਨਹੀਂ ਦੇਣਾ, ਕਿਉਂਕਿ ਮੈਂ ਮੈਂ ਡੋਰੀ ਸਿਸਟਮ ਦੇ ਬਿਲਕੁਲ ਖਿਲਾਫ ਹਾਂ। ਮੈਂ ਗੱਲ ਕੀਤੀ ਕਿ ਜੇ ਮੈਂ ਤੇਰੇ ਨਾਲ ਆਵਾਂਗੀ ਤੇ ਮੈਂ ਹੀ ਆਵਾਂਗੀ, ਮੇਰੇ ਨਾਲ ਇੱਕ ਕੱਪੜਾ ਤੱਕ ਨਹੀਂ ਆਏਗਾ, ਸਿਰਫ ਮੈਂ ਹੋਵਾਂਗੀ ਬਸ।
ਕਹਿੰਦਾ ਤੁਸੀਂ ਮੈਨੂੰ ਦਿੱਤਾ ਕੀ ਹੈ?
ਹੂੰ।
ਇੰਨਾ ਕੁਛ ਤੇ ਰਿਕਸ਼ੇ ਵਾਲੇ ਵੀ ਦੇ ਦਿੰਦੇ ਨੇ, ਤੁਸੀਂ ਕੀ ਦਿੱਤਾ? ਇਹ ਗੱਲ ਕਰਨ ਦਾ ਹੁਣ ਕੀ ਮਤਲਬ ਹੈ?
ਹੂੰ।
ਪਰ ਇਹ ਵੀ ਗੱਲ ਸ਼ੁਕਰ ਹੈ ਕਿ ਉਹਨੇ ਹੁਣ ਸ਼ਹੀਦਾਂ ਵਾਲੇ ਬਾਬਾ ਜੀ ਦੀ ਮਿਹਰ ਹੈਗੀ ਕਿ ਉਹਨੇ ਪਹਿਲਾਂ ਕਰ ਦਿੱਤੀ। ਜੇ ਇਹੀ ਗੱਲ ਰਾਤ ਨੂੰ ਕਰ ਦਿੰਦਾ, ਅਗਲੇ ਦਿਨ ਕਰ ਦਿੰਦਾ, ਕੁਛ ਨਹੀਂ ਹੋਣਾ। ਮੈਂ ਕੁਛ ਨਹੀਂ ਕਰ ਸਕਦੀ।
ਤੁਸੀਂ
ਹੁਣ ਤੇ ਤੁਸੀਂ ਮੇਰੇ ਨਾਲ ਹੈਗੇ ਹੋ, ਅੱਗੇ ਮੇਰੇ ਕਿਸੇ ਦੇ ਨਾਲ ਨਹੀਂ ਹੋਣਾ।
ਜੀ।
ਕਹਿਣਾ ਚਾਹੁੰਦੀ ਹਾਂ ਕਿ ਸੋਚ ਸਮਝ ਕੇ ਲਵੋ। ਮੇਰੀ ਗਲਤੀ ਹੀ, ਮੇਰੀ ਬਹੁਤ ਵੱਡੀ ਗਲਤੀ ਹੀ ਕਿ ਮੈਂ ਆਪਣੇ ਮਾਪਿਓ ਦਾ ਕਹਿਣਾ ਨਹੀਂ ਮੰਨਿਆ। ਮੇਰੇ ਮਾਪੇ ਬਿਲਕੁਲ ਸਹੀ ਹੀ, ਬਿਲਕੁਲ। ਹੁਣ ਮੈਨੂੰ ਕਿਤੇ ਖੜੇ ਹੋ ਕੇ ਮੈਨੂੰ ਖੂਹ 'ਚ ਵੀ ਛਾਲ ਮਾਰਨ ਨੂੰ ਕਹਿੰਦੇ ਕਹਿ ਦੇਣਗੇ, ਮੈਂ ਅੱਖਾਂ ਬੰਦ ਕਰਕੇ ਮੈਂ ਕੁਛ ਨਹੀਂ ਵੇਖਾਂਗੀ। ਮੈਂ ਉਸ ਉਹੀ ਕਰਾਂਗੀ ਜੋ ਮੇਰੇ ਘਰ ਦੇ ਕਹਿਣਗੇ। ਤੇ ਮੈਂ ਬਾਕੀਆਂ ਨੂੰ ਵੀ ਕਵਾਂਗੀ ਕਿ ਕਦੀ ਵੀ ਇਹੋ ਜਿਹਾ ਮਾੜਾ ਸਟੈਪ ਕਦੀ ਨਾ ਲਵੋ।